ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਹਿੰਮਤਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਜੀ, ਦੋਨੇ ਗੱਭਣਾ, ਮੁੱਲ ਰੇਟ ਅੱਜ ਵੀ ਜਾਇਜ਼ ਹੀ ਰਹਿਣ ਵਾਲੇ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰ ਤੁਸੀਂ ਕਰਨੀ ਹੈ ਜੀ, ਨੰਬਰ ਸਕਰੀਨ ਤੇ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਠੀਕ ਆ ਬਾਈ, ਜਿਹੜੀ ਆਪਾਂ ਪਰਸੋਂ ਵੀਡੀਓ ਪਾਈ ਸੀ ਵੈਗੇ ਜੀ ਉਹ?
ਹਾਂ, ਇਹ ਬਹੁਤ ਫੋਨ ਆਇਆ, ਤਾਂ ਹੀ ਤੁਹਾਨੂੰ ਫਿਰ ਬੁਲਾਈ ਦਾ ਵੀ ਫੋਨ ਬਹੁਤ ਆਉਂਦੇ ਹੈਗੇ।
ਠੀਕ ਹੈ ਜੀ, ਠੀਕ ਹੈ ਜੀ, ਸਾਰੇ ਵੈਗੇ ਜਾਂਦਾ ਮਾਲ।
ਜਿੰਨੇ ਆਪਾਂ ਵੀਡੀਓ ਪਾਈਆਂ ਆਪਣੇ ਮਾਲ ਵਿਕਿਆ।
ਠੀਕ ਹੈ ਜੀ, ਹੁਣ ਕਿੱਧਰੋਂ ਸ਼ੁਰੂ ਕਰਨਾ ਜੀ?
ਜਿੱਧਰੋਂ ਮਰਜ਼ੀ ਇਹ ਤੋਂ ਕਰਨਾ, ਇਹ ਤੋਂ ਕਰਨਾ।
ਇੱਧਰੋਂ ਕਰ ਲਓ ਜੀ। ਸੂਆ ਕਿੰਨਵਾਂ ਜੀ?
ਪਿਓਰ ਦੂਜਾ।
ਠੀਕ ਹੈ ਜੀ, ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਲੈ ਜੂ ਇਹ ਪੰਜ ਛੇ ਦਿਨ, ਬਸ ਪੰਜ ਜਾਂ ਛੇ।
ਡੇਟ ਮੁਤਾਬਕ। ਠੀਕ ਹੈ ਵੀਰੇ, ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਸੋਲਾਂ ਦਾ ਇਹਨੂੰ ਕੀ ਬਲ ਇਹੋ ਜਿਹੀ ਨਰੋਈ ਆ ਨਿੱਗਰਾ ਸੋਲਾਂ ਦਾ ਦੇ ਨਾਲ ਜਿੰਨਾ ਮਰਜ਼ੀ ਉਹ ਵੀ ਜੇ ਕੋਈ ਉਹੋ ਜਿਹਾ ਕੇਅਰ ਵਾਲਾ ਤੇਰੇ ਵਾਲੀ ਗੱਲ ਕਰਦਾ ਉਹਨਾਂ ਤੋਂ ਕੇਅਰ ਵਾਲਾ ਹੋਵੇ ਵੀਹ ਵੀ ਕਢਾ ਲਊ, ਜੇ ਸਮਾਨ ਦੀ ਗੱਲ ਆ ਯਾਰ, ਖੁਰਾਕ ਸਮਾਨ ਦੀ ਗੱਲ ਆ।
ਕਹਿਣ ਨੂੰ ਐਵੇਂ ਭਲਾ ਜਿੰਨਾ ਮਰਜ਼ੀ ਕਹੀ ਜਾ। ਸਹੀ ਗੱਲ ਹੈ ਜੀ। ਥਣਾਂ ਦੀ ਗਰੰਟ ਹੈ?
ਹਾਂ ਹਾਂ, ਆਪਾਂ ਪਾਸ ਕਰਕੇ ਦੇਵਾਂਗੇ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ, ਡੇਟ ਮੁਤਾਬਕ ਪੰਜ ਤੋਂ ਚਾਰ ਦਿਨ ਪਏ ਆ ਜੀ। ਬਾਕੀ ਇੱਕ ਅੱਧਾ ਦਿਨ ਪਸ਼ੂ ਉੱਪਰ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਸ਼ੰਖ ਭੂਰਾ ਵੀ ਨੀ, ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਹੈ, ਸੋਹਣਾ ਗੁਲਾਬੀ ਥਣ, ਫੇਸ ਕੁਆਲਿਟੀ ਸੋਹਣੀ ਹੈ, ਚਮਕ ਦਮਕ ਵਾਲੀ ਤੇ ਵਜਨ ਵਾਲੀ ਵਹਿੜ ਆ ਵੀਰੇ। ਆਏ ਨੀ ਕੋਈ ਲਿੱਸੀ ਫਿੱਕੀ ਨੀ ਗੀ ਜੀ। ਸਮਾਂ ਜਿਹੜਾ ਹੁੰਦਾ ਇੱਕ ਦੋ ਦਿਨ ਵੱਧ ਵੀ ਸਕਦੇ ਹੁੰਦੇ ਜਾਂ ਘੱਟ ਵੀ ਸਕਦੇ ਹੁੰਦੇ ਆ। ਬਾਕੀ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ, ਐਨ ਟੌਪ ਦਾ ਥਣ ਲੱਗਿਆ ਆ।
ਠੰਡੀ ਸੀਲ ਆ ਲੈ, ਇਹਦੇ ਤੇ ਹੈ ਨਹੀਂ ਸਰਾਖ, ਲੈ ਦਿਖਾ ਦੇ ਨੇੜੇ, ਇਹ ਤਾਂ ਉਹੀ ਬੰਦ ਆ।
ਵੈਸੇ ਹੀ ਟਾਈਮ ਕਨਾ ਜਾਂ ਮਾੜਾ ਜਿਹਾ। ਠੀਕ ਆ ਵੀਰੇ, ਓਕੇ ਜੀ, ਵੈਸੇ ਹੀ ਆ, ਹੈ ਵੀ ਬੇਮਲੂਮਾ ਜਾਂ ਮੱਕੀ ਦੇ ਦਾਣੇ ਜਿੰਨਾ।
ਹਾਂ, ਮਾੜਾ ਮੋਟਾ ਜਿਹਾ ਹੀ ਆ।
ਬਾਕੀ ਦੁੱਧ ਮੱਝਾਂ ਵਰਗਾ ਪਿਆਊ, ਜਮਾ ਸੰਘਣਾ ਚਿੱਟਾ, ਐਨ ਫੈਟ ਵੀ ਆਊ ਚੰਗੀ ਤੇ ਗਰਮੀ ਕਰਮ ਵਾਲੀ ਘੱਟ ਮਨਾਊਗੀ ਕਿਉਂਕਿ ਗਰਮੀ ਰਹਿਤ ਨਾ ਗਈ ਆਪਾਂ ਇਹਨੂੰ ਕਹਿ ਸਕਦੇ ਆ। ਤੇ ਇਹਦੀ ਜਾਇਜ਼ ਜੀ ਡਿਮਾਂਡ ਵੀਰੇ?
ਇਹਦੀ ਜਾਇਜ਼ ਦੀ ਡਿਮਾਂਡ ਆਪਣੇ ਹੋਰ ਤਾਂ ਹੁੰਦੀ ਸੱਠ ਬਾਹਠ ਹੋਣੀ ਸੀ ਕਿਤੇ, ਪਰ ਆਪਾਂ ਨਹੀਂ ਕਰਨੀ ਜੀ, ਆਪਾਂ ਛਪੰਜਾ ਦੀ ਦੇ ਦੇਣੀ, ਬਸ ਮਾੜਾ ਮੋਟਾ ਹੀ ਹੋਊਗਾ।
ਠੀਕ ਆ ਜੀ, ਕਿੰਨੀ ਹੋ ਜੂ ਮਾਨਤਾਨ ਜੀ? ਜਾਇਜ਼ ਡਿਮਾਂਡ ਆ ਜੀ, ਜਿੱਦਾਂ ਹੋਰ ਕਿਸੇ ਕੋਲ ਹੁੰਦੀ ਤਾਂ ਬਾਈ ਕਹਿੰਦਾ ਸੱਠ ਬਾਹਠ ਹਜ਼ਾਰ ਕਰਨਾ ਸੀਗਾ, ਆਪਾਂ ਛਪੰਜਾ ਹਜ਼ਾਰ ਦੀ ਦੇ ਦਾਂਗੇ। ਬਾਕੀ ਜਾਇਜ਼ ਆ ਵੀਰੇ, ਛਪੰਜਾ ਹਜ਼ਾਰ ਚ ਅੱਜ ਕੱਲ੍ਹ ਆਉਂਦਾ ਵੀ ਕੀ ਆ, ਦੁੱਧ ਪਿਆ ਜੂਗੀ ਸੋਲਾਂ ਸਤਾਰਾਂ ਕਿੱਲੋ ਖੁੱਲ੍ਹਾ ਹੀ, ਬਾਕੀ ਸੇਵਾ ਦਾ। ਦੋ ਨੰਬਰ ਸੋਹਣੀ ਜਰਸੀ, ਕੌਫੀ ਕਲਰ ਦੀ ਜਰਸੀ ਆ, ਕੱਦ ਕਾਠ ਵੀ ਚੰਗਾ ਆ ਜਾਂਦਾ ਤੇ ਵਜਨ ਵੀ ਚੰਗਾ।
ਪੂਰੀ ਕੱਦ ਵੇਲ ਵਾਲੀ ਆ।
ਸੂਆ ਕਿੰਨਾ ਜੀ?
ਸੂਆ ਆਪਣਾ ਦੂਜਾ, ਕੋਈ ਭਲਾ ਤੀਜਾ ਮੰਨ ਲੇ, ਪਰ ਹੈ ਬਹਿੜੀ, ਆਪਾਂ ਦਿਖਾਉਂਦੇ ਹਾਂ ਬੂਥੀ ਬਾਥੀ ਦੀ।
ਚੰਗੀ ਹੈ ਜੀ।
ਹਾਂ, ਤੇ ਦੂਜਾ ਕਾ ਤੀਜਾ ਮੰਨ ਲੈ ਭਾਈ।
ਕਿੰਨੇ ਕੁ ਦਿਨ ਪਏ ਆ ਜੀ?
ਇਹ ਨਹੀਂ, ਇਹਨੂੰ ਪੰਜ ਛੇ ਦਿਨਾਂ ਲੇਵਾ ਭਰਿਆ ਬਾਈ।
ਠੀਕ ਆ, ਕਿੰਨਾ ਕੁ ਬਾਜੂ ਦੁੱਧ ਜੀ?
ਦੁੱਧ ਅਠਾਰਾਂ ਦਾ ਆਰਾਮਦਾਰੀ ਇਹਨਾਂ ਨੇ ਦੇਣਾ ਗਾ ਸੇਵਾ ਵਾਲੇ ਕੋਲ ਜਾ ਕੇ।
ਖੁੱਲਾ ਬਾਜੂ।
ਖੁੱਲਾ ਪਾਊਗੀ, ਹਾਂ, ਇਹ ਨਹੀਂ ਪਤਾ ਵੀਹ ਕਢਾ ਲੇ ਕੋਈ।
ਠੀਕ ਆ ਵੀਰੇ, ਤੋਰ ਕੇ ਦਿਖਾ ਦਿਓ ਵੀਰੇ। ਦੁੱਧ ਤਾਂ ਹੁੰਦਾ ਵੀਰੇ ਸੇਵਾ ਦਾ, ਜਿੰਨੀ ਤੁਸੀਂ ਕਰ ਲਓਗੇ ਓਨਾ ਚੋ ਸਕਦੇ ਆ।
ਸੇਵਾ ਦਾ ਬਸ।
ਬਾਕੀ ਵਹਿੜ ਇਹ ਵੀ ਚੰਗੀ ਆ, ਚਮਕ ਦਮਕ ਵਾਲੀ ਆ ਜੀ, ਵੇਲ ਬਹੁਤ ਆ। ਦੂਜਾ ਮੰਨਣਾ ਦੂਜਾ ਮੰਨ ਲਓ, ਦੂਜਾ ਕੀ ਲੱਗਦੀ ਆ, ਬਾਕੀ ਚਾਹੇ ਤੁਸੀਂ ਤੀਜਾ ਮੰਨ ਕੇ ਆਜੋ, ਤੁਸੀਂ ਆਪਦੀ ਸਮਝ ਨਾਲ ਲੈਣੀ ਆ ਜੀ, ਕਿਉਂਕਿ ਵੀਰੇ ਪੈਸੇ ਤੁਸੀਂ ਲਾਉਣੇ ਹੁੰਦੇ ਆ। ਤੀਜਾ ਮੰਨ ਕੇ ਆਜੋ, ਤੁਹਾਡੀ ਇੱਛਾ ਵੀਰੇ। ਵੇਲ ਵੀ ਬਹੁਤ ਆ, ਹਾਈਟ ਵੀ ਚੰਗੀ ਆ, ਵਜਨ ਵੀ ਚੰਗਾ। ਇਹਦਾ ਵੀ ਦੁੱਧ ਬਾਈ ਕਹਿੰਦਾ ਬਾਹਲਾ ਨਹੀਂ ਤਾਂ ਸਤਾਰਾਂ ਅਠਾਰਾਂ ਕਿਲੋ ਖੁੱਲਾ ਹੀ ਪਿਆ ਜੂਗੀ ਜੀ। ਬਾਕੀ ਚਮਕ ਦਮਕ ਵਾਲੀ ਚੰਗੀ ਆ ਜਰਸੀ ਸੋਹਣੀ, ਆਏ ਨਹੀਂ ਬਈ ਉਹ ਜਿਹੜੀਆਂ ਛੋਟੀਆਂ ਜਿਹੀਆਂ ਹੁੰਦੀਆਂ ਉੱਦਾਂ ਦੀ ਨੀ ਗੀ, ਚੰਗੀ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਸ਼ੰਕ ਭੋਰਾ ਵੀ ਨਹੀਂ। ਫੇਸ ਕੁਆਲਿਟੀ ਵੀ ਸੋਹਣੀ, ਸੀਲ ਸਲੱਗ ਵੀ ਪੂਰੀ ਆ।
ਪੂਰੀ ਠੰਡੀ ਆ। ਲੈ,
ਬਾਕੀ ਚੈੱਕ ਕਰ ਸਕਦੇ ਹੋ ਤੁਸੀਂ। ਜਾਇਜ਼ ਜੀ ਡਿਮਾਂਡ ਇਹਦੀ ਲੈਣ ਦੇਣ ਵਾਲੀ
ਹੈ ਤਾਂ ਇਹ ਬਾਹਠ ਹਜ਼ਾਰ ਦੀ ਬੈੜ ਆ ਗਈ, ਪਰ ਆਪਾਂ ਨਹੀਂ ਕਰਨਾ ਬਰਾੜ।
ਜੀ, ਜਿੰਨੇ ਸਹੀ ਜਾਇਜ਼ ਲੈਣ ਦੇ।
ਆਪਾਂ ਸਤਵੰਜਾ ਦੀ ਦੇ ਦਾਂਗੇ।
ਜੋੜਾ ਲੈ ਜੇ ਕੋਈ ਜੀ।
ਬਸ ਮਾੜਾ ਮੋਟਾ ਇਹਨਾਂ ਤੋਂ ਹਰਮਾਨ ਤਾਨ ਕਰਕੇ ਦੇ ਦਾਂਗੇ।
ਜਾਇਜ਼ ਡਿਮਾਂਡ ਆ ਜੀ, ਬਾਈ ਕਹਿੰਦਾ ਸਤਵੰਜਾ ਹਜ਼ਾਰ ਦੀ ਦੇ ਦਾਂਗੇ। ਬਾਕੀ ਚੰਗੀ ਆ ਵੈੜ, ਜਿਹਨੂੰ ਵੀ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।